ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜਾ ਅੱਜ ਦਾ ਜਿਹੜਾ ਮੁੱਦਾ ਸੀਗਾ, ਸਾਰਾ ਹੀ ਮੋਗਾ ਜ਼ਿਲ੍ਹਾ ਜਿਹੜਾ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਆ, ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ, ਕਿਉਂਕਿ ਦੇਖੋ ਪਾਰਟੀਆਂ ਜਿਹੜੀਆਂ ਨੇ ਉਹ ਖੂਨ ਪਸੀਨੇ ਨਾਲ ਸਿੰਜੀਆਂ ਜਾਂਦੀਆਂ ਨੇ। ਸਾਡੇ ਬਜ਼ੁਰਗਾਂ ਨੇ ਇਹ ਆਪਦੇ ਖੂਨ ਪਸੀਨੇ ਦੀਆਂ ਮਿਹਨਤਾਂ ਕਰ ਕਰਕੇ ਘਰ ਘਰ ਜਾ ਕੇ, ਸਾਈਕਲਾਂ ਤੇ ਜਾ ਕੇ, ਮੋਟਰਸਾਈਕਲਾਂ ਤੇ ਜਾ ਕੇ ਇਹ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਬਣਾਈ ਆ। ਸੋ ਅੱਜ ਉਹ ਜਿਹੜੇ ਚਾਰ ਪੰਜ ਜਿਹੜੇ ਬਾਗੀ ਹੋਏ ਨੇ, ਦੇਖੋ ਉਹਨਾਂ ਨੇ ਜਦੋਂ ਵਜ਼ਾਰਤ ਸੀ ਆਪਣੀ, ਉਹਨਾਂ ਨੇ ਪੂਰੀ ਜਿਹੜੀ ਹੈਗੀ ਆਪਣੀ ਸ਼ੋਹਰਤ ਮਾਣੀ ਆ, ਉਹਨਾਂ ਨੇ ਵਜ਼ੀਰੀਆਂ ਹੰਢਾਈਆਂ ਨੇ, ਸਭ ਕੁਝ ਕੀਤਾ। ਉਹਨਾਂ ਨੇ ਇਕੱਲਿਆਂ ਨੇ ਨਹੀਂ, ਉਹਨਾਂ ਦੇ ਪਰਿਵਾਰਾਂ ਨੇ ਵੀ ਕੀਤੀਆਂ ਨੇ। ਸੋ ਅੱਜ ਜਦੋਂ ਸਾਡੇ ਤੇ ਕੋਈ ਇਹੋ ਜਿਹਾ ਸਮਾਂ ਆਇਆ ਜਿੱਥੇ ਸਾਨੂੰ ਹਰੇਕ ਬੰਦੇ ਨੂੰ ਇੱਕ ਦੂਜੇ ਨਾਲ ਖੜਨ ਦੀ ਲੋੜ ਆ, ਹਰੇਕ ਵਰਕਰ ਨੂੰ ਇੱਕ ਦੂਜੇ ਨਾਲ ਖੜਨ ਦੀ ਲੋੜ ਆ, ਉਹ ਸਾਨੂੰ ਪਿੱਠ ਦਿਖਾ ਕੇ ਜਿਹੜਾ ਹੈਗਾ ਪਾਸੇ ਹੋ ਗਏ ਆ। ਸੋ ਇਹਦੇ 'ਚ ਉਹਨਾਂ ਦੀ ਗਲਤੀ ਆ। ਅਸੀਂ ਮੀਟਿੰਗਾਂ ਜਿਹੜੀਆਂ ਹੈਗੀਆਂ ਅਟੈਂਡ ਕੀਤੀਆਂ ਪ੍ਰਧਾਨ ਸਾਹਿਬ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਵਿੱਚ ਜਾਣ ਦਾ ਮੌਕਾ ਵੀ ਮਿਲਿਆ ਮੈਨੂੰ, ਯੂਥ ਵਿੰਗ ਦੀ ਮੀਟਿੰਗ ਵਿੱਚ ਵੀ ਜਾਣ ਦਾ ਮੌਕਾ ਮਿਲਿਆ ਮੈਨੂੰ। ਤੁਸੀਂ ਇਹ ਦੇਖੋ, ਉੱਥੇ ਹਾਜ਼ਰੀ ਵੀ ਪੂਰੀ ਦੀ ਪੂਰੀ ਸੀਗੀ ਤੇ ਹਰੇਕ ਵਰਕਰ ਆ ਜਿਹੜਾ, ਹਰੇਕ ਅਹੁਦੇਦਾਰ ਆ ਜਿਹੜਾ, ਉਹ ਪ੍ਰਧਾਨ ਸਾਹਿਬ ਨਾਲ ਜਿਹੜਾ ਹੈਗਾ ਨਾਲ ਖੜਾ ਆ। ਸੋ ਅੱਜ ਦੀ ਮੀਟਿੰਗ ਦਾ ਜਿਹੜਾ ਇਹੀ ਸੀਗਾ ਮੁੱਖ ਮੁੱਦਾ, ਤੇ ਅਸੀਂ ਸਾਰਿਆਂ ਨੇ ਜਿਹੜਾ ਮੋਗਾ ਜ਼ਿਲ੍ਹਾ ਵੀ ਆ ਉਹ ਪ੍ਰਧਾਨ ਸਾਹਿਬ ਦੇ ਨਾਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਅੱਜ ਵੀ ਖੜਾ ਤੇ ਕੱਲ ਵੀ ਖੜਾ ਹੈ, ਤੇ ਪਹਿਲਾਂ ਵੀ ਉਹ ਜਿਹੜਾ ਹੈਗੇ ਆ ਸਾਰੇ ਵਰਕਰ ਜਿਹੜੇ ਉਹਨਾਂ ਦੇ ਨਾਲ ਖੜੇ ਰਹੇ।
ਬੀਬੀਆਂ ਵੱਲੋਂ ਕਿਸ ਤਰ੍ਹਾਂ ਦੀ ਹਮਾਇਤ ਪਿੰਡਾਂ 'ਚ ਜਾਣਾ?
ਦੇਖੋ ਜੀ, ਬੀਬੀਆਂ ਲਈ ਜਿੰਨੀਆਂ ਸਹੂਲਤਾਂ ਬਾਦਲ ਸਰਕਾਰ ਦੇ ਵਿੱਚ ਆਈਆਂ, ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਆਈਆਂ ਆ, ਉਹਨੀਆਂ ਹੁਣ ਤੱਕ ਤਾਂ ਉਹਨਾਂ ਨੂੰ ਮਿਲੀਆਂ ਨਹੀਂ ਹੈਗੀਆਂ। ਸੋ ਬੀਬੀਆਂ ਪਹਿਲਾਂ ਪੈਨਸ਼ਨਾਂ ਨੂੰ ਤਰਸ ਰਹੀਆਂ ਵਿਚਾਰੀਆਂ, ਬਹੁਤ ਨੀਲੇ ਕਾਰਡ ਨਹੀਂ ਲੋਕਾਂ ਦੇ ਬਣੇ ਹੋਏ ਹੈਗੇ। ਉਹ ਹਰ ਇੱਕ ਜਿਹੜਾ ਨਸ਼ਾ ਜਿਹੜਾ ਹੈਗਾ ਇਹ ਨਹੀਂ ਖਤਮ ਹੋਇਆ ਹੈਗਾ। ਉਹ ਹਰੇਕ ਜਿਹੜੀ ਹੈਗੀ ਆ ਉਮੀਦ ਉਹਨਾਂ ਦੀ ਮੌਜੂਦਾ ਸਰਕਾਰ ਆ ਖਰੀ ਨਹੀਂ ਉਤਰ ਰਹੀ ਹੈਗੀ। ਉਹ ਪਛਤਾ ਰਹੀਆਂ ਵੋਟਾਂ ਪਾ ਕੇ ਆ ਸਰਕਾਰ ਨੂੰ। ਉਹਨਾਂ ਦਾ ਜਿਹੜਾ ਮਨ ਆ ਹੁਣ ਹੈ ਸ਼੍ਰੋਮਣੀ ਅਕਾਲੀ ਦਲ ਵੱਲ ਹੀ ਆ। ਪਰ ਜਿਹੜਾ ਚਲੋ ਇੱਕ ਝੁਕਾਅ ਸੀਗਾ, ਇੱਕ ਸਿੱਖ ਪੰਥ ਦੀ ਜਿਹੜੀ ਕਹਿ ਲਓ ਵੀ ਇੱਕ ਉਹਨਾਂ ਨੂੰ ਮਿਲਿਆ ਖਾਲਸਾ, ਸਰਬਜੀਤ ਸਿੰਘ ਖਾਲਸਾ ਵੱਲ ਝੁਕਾਅ ਹੋਇਆ, ਉਹ ਇੱਕ ਇਮੋਸ਼ਨਲ ਝੁਕਾਅ ਹੋਇਆ। ਲੋਕ ਦੇਖੋ ਕਈ ਵਾਰੀ ਬਦਲਦੇ ਨੇ, ਕਈ ਵਾਰੀ ਉਹ ਕਿਸੇ ਇਮੋਸ਼ਨਲ ਫੇਸ ਦੇ ਵਿੱਚ ਆ ਕੇ ਬਦਲੇ ਨੇ, ਇਸ ਵਾਰੀ ਵੀ ਬਦਲੇ ਨੇ, ਪਰ ਇੰਨਾ ਕੁ ਤੈਅ ਆ ਵੀ ਇੱਕ ਦਿਨ ਜਿਹੜਾ ਹੈਗਾ, ਅੱਜ ਨਹੀਂ ਤਾਂ ਕੱਲ, ਆਉਣ ਵਾਲਾ ਕੱਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਹੈਗਾ ਆ। ਹਰੇਕ ਇਨਸਾਨ ਜਿਹੜਾ ਕਿ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ ਜਾਂ ਅੱਜ ਮੌਜੂਦਾ ਅਕਾਲੀ ਦਲ ਦਾ ਵਰਕਰ ਆ, ਉਹ ਹਮੇਸ਼ਾ ਹੀ ਜਿਹੜਾ ਹੈਗਾ ਬੀਬੀਆਂ ਵੀ ਸਾਰੀਆਂ ਜਿਹੜੀਆਂ ਹੈਗੀਆਂ ਪ੍ਰਧਾਨ ਸਾਹਿਬ ਦੇ ਨਾਲ ਜਿਹੜਾ ਹੈਗਾ ਉਹ ਕਦਮ ਨਾਲ ਕਦਮ ਮਿਲਾ ਕੇ ਚੱਲਣ ਨੂੰ ਤਿਆਰ ਆ, ਤੇ ਅੱਗੇ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਕੰਮ ਕਰਦੇ ਰਹਿਣਗੇ। ਅਸੀਂ ਆਪਦੀ ਮਿਹਨਤ ਜਾਰੀ ਰੱਖਾਂਗੇ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਆਊਗੀ। ਜਿਵੇਂ ਅਸੀਂ ਪਹਿਲਾਂ ਮਿਹਨਤ ਕਰਦੇ ਆਏ ਆ, ਹੁਣ ਥੋੜੀ ਜਿਹੀ ਵੱਧ ਕਰਨੀ ਪੈਣੀ ਆ, ਉਹ ਅਸੀਂ ਕਰਾਂਗੇ। ਅਸੀਂ ਤਿਆਰ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਦੀ ਸਰਕਾਰ ਬਣਾਉਣ ਜ਼ਰੂਰ ਬਣਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੋਗਾ ਜ਼ਿਲ੍ਹਾ ਦੇ ਵਿੱਚ ਸਮੁੱਚੀ ਜਥੇਬੰਦੀ ਨੇ, ਚਾਰੋਂ ਹਲਕਾ ਇੰਚਾਰਜ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ ਔਰ ਦਰਜਾ ਬਦਰਜਾ ਸਾਰੇ ਹੀ ਆਗੂ ਸਾਹਿਬਾਨਾਂ ਨੇ ਮਿਲ ਕੇ ਜੋ ਕਿ ਅੱਜ ਦੇ ਹਾਲਾਤ ਚੱਲ ਰਹੇ ਹਨ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਕਿ ਝੁਝਾਰੂ ਵਰਕਰ ਹਨ, ਮੋਗਾ ਜ਼ਿਲ੍ਹੇ ਦੀ ਬਹੁਤ ਹੀ ਤਗੜੀ ਟੀਮ ਹੈ, ਜੋ ਕਿ ਹਰ ਇਲੈਕਸ਼ਨ ਦੇ ਵਿੱਚ ਚਾਹੇ ਕੋਈ ਪਾਰਟੀ ਦੇ ਉੱਤੇ ਕਦੇ ਵੀ ਕੋਈ ਮਾੜਾ ਸਮਾਂ ਆਇਆ, ਉਸ ਵੇਲੇ ਸਾਰੇ ਡਟ ਕੇ ਖੜੇ ਹਨ ਸਾਰੇ ਆਗੂ ਸਾਹਿਬਾਨ। ਔਰ ਅੱਜ ਵੀ ਉਸੇ ਤਰ੍ਹਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਪੂਰੀ ਮਿਹਨਤ ਕਰਦੇ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜਿਹੜੇ ਘਰ ਘਰ ਜਾ ਕੇ ਔਰ ਪਾਰਟੀ ਦੀਆਂ ਨੀਤੀਆਂ ਔਰ ਪਾਰਟੀ ਬਾਰੇ ਜੋ ਪਿਆਰ ਹੈ ਲੋਕਾਂ ਦੇ ਵਿੱਚ ਵਧਾਉਣ ਦੀ ਸਾਨੂੰ ਲੋੜ ਹੈ, ਕਿਉਂਕਿ ਜਦੋਂ ਵੀ ਕੋਈ ਇਲੈਕਸ਼ਨ ਆਉਂਦਾ ਹੈ ਤਾਂ ਉਸ ਸਮੇਂ ਤੇ ਆ ਕੇ ਕਈ ਗੱਲਾਂ ਹੋ ਜਾਂਦੀਆਂ ਹਨ ਔਰ ਜਿਸ ਦੇ ਕਾਰਨ ਕਈ ਵਾਰੀ, ਕਿਉਂਕਿ ਜਿਹੜਾ ਸਮਾਂ ਮਾੜਾ ਚੰਗਾ ਆਉਂਦਾ ਰਹਿੰਦਾ ਹੈ, ਵੋਟਾਂ ਕਦੇ ਵੱਧ ਗਈਆਂ ਕਦੇ ਘਟ ਗਈਆਂ, ਪਰ ਲੋਕਾਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਤਿਕਾਰ ਹੈ ਔਰ ਇਹ ਇੱਕ ਗੱਲ ਲੋਕਾਂ ਦੇ ਵਿੱਚ ਘਰ ਕਰ ਚੁੱਕੀ ਹੈ ਹਰ ਇੱਕ ਦੇ ਮਨ ਦੇ ਵਿੱਚ ਕਿ ਜੋ ਪੰਜਾਬ ਦਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਹੋਇਆ ਔਰ ਦੂਸਰੀਆਂ ਪਾਰਟੀਆਂ ਦੇ ਸਮੇਂ ਜੋ ਵਿਕਾਸ ਹੋਇਆ ਔਰ ਜੇ ਸ਼੍ਰੋਮਣੀ ਅਕਾਲੀ ਦਲ ਦਾ ਵਿਕਾਸ ਉਹਦੇ ਮੁਕਾਬਲੇ ਰੱਖ ਲਈਏ ਤਾਂ ਉਹ ਇੱਕ ਪਾਸਾ ਵੀ ਨਹੀਂ ਉਹਦੇ ਆਉਂਦਾ, ਉਹਦੇ ਪਾਸ ਕੋਈ ਪੰਜ ਪਾਸ ਕੋਈ ਵੀ ਨਹੀਂਗਾ। ਔਰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਵੀ ਮਹਿਸੂਸ ਕਰਦੇ ਹਨ ਕਿ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਔਰ ਹੁਣ ਵੀ ਅੱਜ ਵੀ ਸਾਰਿਆਂ ਨੇ ਇਹੀ ਇੱਥੇ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੋਗਾ ਜ਼ਿਲ੍ਹਾ ਦੀ ਸਾਰੀ ਟੀਮ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਡਟ ਕੇ ਕੰਮ ਕਰੇਗੀ। ਔਰ ਜੋ ਅੱਜ ਸਾਰੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋਏ ਆ, ਸਾਰੇ ਆਗੂ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਅੱਜ ਜੋ ਜ਼ਿਲ੍ਹੇ ਦੀ ਮੀਟਿੰਗ ਸੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਉਹਨਾਂ ਦੀ ਪ੍ਰਧਾਨਗੀ ਹੇਠ ਮੋਗਾ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਅਤੇ ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਬਲਜਿੰਦਰ ਸਿੰਘ ਜੀ ਮੱਖਣ ਬਰਾੜ, ਬਹੁਤ ਹੀ ਸਤਿਕਾਰਯੋਗ ਸ਼ਨੀ ਗਿੱਲ ਜੀ ਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਸਾਰੇ ਹਲਕੇ ਦੀ ਜੋ ਲੀਡਰਸ਼ਿਪ ਹੈ, ਜੋ ਕਿ ਹਲਕੇ ਵਾਈਜ਼ ਤੇ ਜ਼ਿਲ੍ਹੇ ਵਾਈਜ਼ ਸਾਰੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਜੋ ਇਕੱਤਰਤਾ ਕੀਤੀ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਲੋਕ ਆਪਣੇ ਮਨਸੂਬੇ ਲੈ ਕੇ ਬਾਹਰੋਂ ਬੋਲਦੇ ਨੇ, ਬਾਹਰ ਗੱਲਾਂ ਕਰਦੇ ਨੇ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਉਹ ਪਾਰਟੀ ਪ੍ਰਧਾਨ ਦੇ ਦਫ਼ਤਰ ਆ ਕੇ ਪਾਰਟੀ ਦੀ ਜਿਹੜੀ ਕੋਈ ਗੱਲਬਾਤ ਰੱਖਣੀ ਹੈ ਉਹ ਪਾਰਟੀ 'ਚ ਸਾਹਮਣੇ ਰੱਖਣ। ਬਾਹਰ ਜਾ ਕੇ ਕਿੰਤੂ ਪਰੰਤੂ ਕਰਨਾ ਉਹ ਬਾਹਲੀ ਵਧੀਆ ਗੱਲ ਨਹੀਂ ਹੁੰਦੀ, ਕਿਉਂਕਿ ਇਹਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਸੁਨੇਹਾ ਹੈ ਉਹ ਬਹੁਤ ਮਾੜਾ ਜਾਂਦਾ ਹੈ। ਤੇ ਮੈਂ ਉਮੀਦ ਕਰਦਾ ਕਿ ਸਾਡੇ ਸਾਰੇ ਜ਼ਿਲ੍ਹੇ ਦੀ ਜਿੰਨੀ ਵੀ ਲੀਡਰਸ਼ਿਪ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਤਕੜਾ ਕਰਨ ਵਾਸਤੇ, ਜਿਸ ਤਰ੍ਹਾਂ ਕਿ ਸਾਡੇ ਮਰਹੂਮ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਮਰਹੂਮ ਜਥੇਦਾਰ ਸਰਦਾਰ ਤੋਤਾ ਸਿੰਘ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਪ੍ਰਧਾਨ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਅੱਗੇ ਲੈ ਕੇ ਜਾਣਗੇ। ਅਸੀਂ ਮੋਗਾ ਜ਼ਿਲ੍ਹਾ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਜੀ ਦੇ ਨਾਲ ਖੜ੍ਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਮੋਗੇ ਜ਼ਿਲ੍ਹੇ ਦੇ ਨੌਜਵਾਨ ਵੀਰ ਹੈ ਜਾਂ ਸਾਡੀ ਲੀਡਰਸ਼ਿਪ ਹੈ, ਉਹ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਵਾਸਤੇ ਤਨ ਮਨ ਧਨ ਦੇ ਨਾਲ ਸੇਵਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸਰਦਾਰ ਬਰਜਿੰਦਰ ਸਿੰਘ ਜੀ ਬਰਾੜ ਸਾਹਿਬ, ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ, ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ, ਸਰਦਾਰ ਰਾਜਵਿੰਦਰ ਸਿੰਘ ਜੀ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਪਾਰਲੀਮੈਂਟ ਦਾ, ਉਹ ਇੱਥੇ ਆਏ ਨੇ। ਸਾਡੇ ਸ਼੍ਰੋਮਣੀ ਕਮੇਟੀ ਦੇ ਤਿੰਨੋਂ ਮੈਂਬਰ ਸਾਹਿਬਾਨ ਅਤੇ ਸਮੁੱਚੀ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ, ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਪੂਰਾ ਡਟ ਕੇ ਫੈਸਲਾ ਕੀਤਾ ਕਿ ਅਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਪ੍ਰਧਾਨ ਮੰਨਦੇ ਹਾਂ, ਕਿਉਂਕਿ ਸਾਡੇ ਪ੍ਰਧਾਨ ਜਿੰਨਾ ਕੋਈ ਕਾਬਲ ਪ੍ਰਧਾਨ ਹੈ ਨਹੀਂ ਕਿਸੇ ਪਾਰਟੀ ਕੋਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ 30-32 ਸਾਲ ਦੇ ਵਿੱਚ ਮਿਹਨਤਾਂ ਕੀਤੀਆਂ ਤੇ ਜਦੋਂ ਦੇ ਪ੍ਰਧਾਨ ਬਣੇ 2008 ਦੇ, ਉਦੋਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਮਿਹਨਤ ਆ ਜਿਹੜੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਹੈ। ਭਲਾ ਉਹ ਕੋਈ ਵਿਧਾਨ ਸਭਾ ਦਾ ਇਲੈਕਸ਼ਨ ਹੋਵੇ, ਭਲਾ ਉਹ ਪਾਰਲੀਮੈਂਟ ਦਾ ਇਲੈਕਸ਼ਨ ਹੋਵੇ, ਅੱਜ ਵੀ ਜੇ ਆ ਪਿੱਛੇ ਇਲੈਕਸ਼ਨ ਲੰਘ ਕੇ ਗਏ ਨੇ, ਉਹਨਾਂ ਨੇ ਲਗਾਤਾਰ 4 ਮਹੀਨੇ ਬੈਠ ਕੇ ਨਹੀਂ ਦੇਖਿਆ, ਹਰ ਹਲਕੇ ਦੇ ਵਿੱਚ ਗਏ। ਪੰਜਾਬ ਬਚਾਓ ਯਾਤਰਾ ਜਿਹੜੀ ਬਹੁਤ ਕਾਮਯਾਬ ਹੋਈ ਸੀ, ਬਹੁਤ ਲੋਕਾਂ ਨੇ ਭਾਰੀ ਉਤਸ਼ਾਹ ਸੀ ਲੋਕਾਂ ਦੇ ਵਿੱਚ, ਸਾਡੇ ਵਰਕਰਾਂ, ਸਾਡੇ ਲੀਡਰ ਸਾਹਿਬਾਨਾਂ 'ਚ। ਤਾਂ ਕਰਕੇ ਇਹ ਪ੍ਰਧਾਨ ਸਾਹਿਬ ਦੇ ਵਿੱਚ ਇੱਕ ਭੋਰਾ ਵੀ ਕੋਈ ਕਮੀ ਨਹੀਂ। ਮੈਂ ਝੁੰਦਾ ਕਮੇਟੀ ਦਾ ਵੀ ਮੈਂਬਰ ਸੀ, 13 ਮੈਂਬਰ ਸੀ ਉਹਦੇ। ਅਸੀਂ ਪੰਜਾਬ ਦੇ ਵਿੱਚ ਸਾਰੇ ਹਲਕਿਆਂ 'ਚ ਗਏ, ਕਿਤੇ ਵੀ ਇਹ ਗੱਲ ਨਹੀਂ ਉੱਠੀ ਕਿ ਪ੍ਰਧਾਨ ਸਾਹਿਬ 'ਚ ਕੋਈ ਕਮੀ ਆ। ਕਿਸੇ ਲੀਡਰ ਸਾਹਿਬਾਨ ਦੀ ਬਾਬਤ ਕਿਸੇ ਨੇ ਕਹਿ ਦਿੱਤਾ ਹੋਊ ਕਿ ਇਸ ਲੀਡਰ ਦੇ ਵਿੱਚ ਆ ਕਮੀ ਆ, ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਮਿਹਨਤ ਤੇ ਕਿਸੇ ਨੂੰ ਸ਼ੱਕ ਨਹੀਂ। ਅਸੀਂ ਅੱਜ ਇਸ ਕਰਕੇ ਸਮੁੱਚੀ ਲੀਡਰਸ਼ਿਪ ਜਿੰਨੀ ਆਈ ਹੈ, ਮੈਂ ਸਾਰਿਆਂ ਵੱਲੋਂ ਬੇਨਤੀ ਕਰਦਾ ਕਿ ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਸਾਰਾ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਚਟਾਨ ਵਾਂਗ ਖੜਾ। ਤੇ ਮੈਂ ਜਿਹੜੇ ਪਾਰਟੀ ਤੋਂ ਬਾਹਰ ਗਏ ਆ, ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰ ਤੁਸੀਂ ਕਹਿ ਦਿੰਦੇ ਦੋ ਫਾੜ ਪਾਰਟੀ ਹੋ ਗਈ।
ਜੇ ਪੰਜ ਚਾਰ ਬੰਦੇ ਕੋਈ ਜਾਂਦੇ, ਉਹ ਦੋ ਪਾਰਟ ਪਾਰਟੀ ਨਹੀਂ ਹੁੰਦੀ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ 468 ਡੈਲੀਗੇਟ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਟਡ ਬਾਡੀ ਹੈ ਤੇ 78 78 ਜਿਹੜੇ ਵਰਕ ਕਮੇਟੀ ਦੇ ਮੈਂਬਰ ਨੇ, ਜਿਹੜੇ ਕਿ ਨਾ ਕੋਈ ਡੈਲੀਗੇਟ ਬਾਹਰ ਹੈ, ਨਾ ਕੋਈ ਵਰਕ ਕਮੇਟੀ ਦਾ ਮੈਂਬਰ ਬਾਹਰ ਹੈ। ਇਸ ਕਰਕੇ ਦੋ ਬਾਡੀਆਂ ਇਹੋ ਜਿਹੀਆਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਕੋਲ ਜਾਂਦੀਆਂ, ਉਹ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪ੍ਰਧਾਨਗੀ ਤੇ ਭਰੋਸਾ ਜਤਾਉਂਦੇ ਨੇ ਤੇ ਜਤਾਉਂਦੇ ਰਵਾਂਗੇ। ਇਸ ਕਰਕੇ ਮੈਂ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਕਰਦਾ, ਤੁਹਾਡਾ ਵੀ ਪ੍ਰੈਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਤੇ ਸਾਡੇ ਲੀਡਰ ਸਾਹਿਬਾਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਇੱਥੇ ਆ ਕੇ ਪ੍ਰਧਾਨ ਸਾਹਿਬ ਦੇ ਹੱਕ ਦੇ ਵਿੱਚ ਬਹੁਤ ਵੱਡਾ ਫੈਸਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਉਹਨਾਂ ਦੀ ਅਗਵਾਈ ਵਿੱਚ ਮੀਟਿੰਗ ਇੱਥੇ ਸੱਦੀ ਗਈ ਸੀ ਜ਼ਿਲ੍ਹਾ ਹੈੱਡਕੁਆਟਰ ਤੇ, ਔਰ ਇਹਦੇ ਵਿੱਚ ਤਕਰੀਬਨ ਚਾਰੇ ਹਲਕਿਆਂ ਦੇ ਸਾਰੇ ਨੁਮਾਇੰਦੇ ਔਰ ਖਾਸ ਕਰਕੇ ਹਲਕਾ ਇੰਚਾਰਜ, ਐਸਜੀਪੀਸੀ ਮੈਂਬਰ ਸਾਹਿਬਾਨ ਸਾਰੇ ਹਾਜ਼ਰ ਨੇ। ਔਰ ਦਰਜਾ ਬਦਰਜਾ ਜਿਸ ਤਰ੍ਹਾਂ ਆਪਾਂ ਕਹਿ ਲਈਏ ਕਿ ਸਤਿਕਾਰਯੋਗ ਸਰਕਲ ਪ੍ਰਧਾਨ ਸਾਹਿਬ, ਸਾਬਕਾ ਸਰਕਲ ਪ੍ਰਧਾਨ ਸਾਹਿਬ, ਸਾਬਕਾ ਚੇਅਰਮੈਨ ਸਾਹਿਬਾਨ ਔਰ ਸਾਡੇ ਹਾਈ ਕਮਾਂਡ ਦੇ ਸਾਰੇ ਮੈਂਬਰ ਸਾਹਿਬਾਨ ਜਿਨ੍ਹਾਂ ਦੀਆਂ ਨਵੀਆਂ ਨਿਯੁਕਤੀਆਂ ਹੋਈਆਂ, ਸਾਰੇ ਹਾਜ਼ਰ ਹੈ। ਔਰ ਸਭ ਤੋਂ ਵੱਡੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ 'ਚ ਸਾਰਿਆਂ ਨੇ ਵਿਸ਼ਵਾਸ ਪ੍ਰਗਟ ਕੀਤਾ। ਇਹ ਸਾਡੀ ਮਾਂ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਹਮੇਸ਼ਾ ਸਾਡੇ ਬਜ਼ੁਰਗਾਂ ਨੇ ਬਹੁਤ ਸੋਹਣਾ ਇਹ ਰਾਹ ਦਿਖਾਇਆ ਔਰ ਇਹ ਪੰਥ ਦੇ ਮਾਰਗ ਤੇ ਚੱਲਣ ਨੂੰ ਅਸੀਂ ਵਡਿਆਈ ਸਮਝਦੇ ਹਾਂ। ਔਰ ਮੈਂ ਸਮਝਦਾ ਜਿੱਥੇ ਤੱਕ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਵਾਲ ਹੈ, ਉਹ ਸਾਡੇ ਸਤਿਕਾਰਯੋਗ ਨੇਤਾ ਨੇ ਔਰ ਉਹਨਾਂ 'ਚ ਸਾਰਿਆਂ ਨੇ ਵਿਸ਼ਵਾਸ ਪ੍ਰਗਟ ਕੀਤਾ ਔਰ ਉਹਨਾਂ ਨੇ ਵਿਕਾਸ ਵਾਸਤੇ ਬਹੁਤ ਸਾਡੇ ਜ਼ਿਲ੍ਹੇ 'ਚ ਕੰਮ ਕੀਤੇ ਆ। ਇਸ ਦੇ ਵਾਸਤੇ ਅਸੀਂ ਰਿਣੀ ਵੀ ਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਔਰ ਉਹ ਪਾਰਟੀ ਦੇ ਔਰ ਪਾਰਟੀ ਪ੍ਰਧਾਨ ਦੇ। ਔਰ ਅਸੀਂ ਇਹ ਗੱਲ ਬੜੀ ਠੋਕ ਵਜਾ ਕੇ ਕਹਿਣੀ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਫਿਰ ਤੋਂ ਸਰਕਾਰ ਬਣੂਗੀ, ਰਾਜ ਭਾਗ ਆਊਗਾ। ਲੋਕ ਇਹ ਮਹਿਸੂਸ ਕਰ ਰਹੇ ਆ ਕਿ ਵਿਕਾਸ ਦੀਆਂ ਜਿਹੜੀਆਂ ਲੀਹਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਨੂੰ ਤੋਰਿਆ ਸੀ, ਅੱਜ ਉਖੜ ਗਿਆ। ਅੱਜ ਸਿਰਫ ਲਾਰਿਆਂ ਜਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹ ਪਤਾ ਨਹੀਂ ਕਿੱਧਰ ਨੂੰ ਚਲੇ ਗਏ, ਜਾਂ ਇਹੋ ਜਿਹੇ ਲੋਕ ਜਿਨ੍ਹਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ ਵੀ ਅਸੀਂ ਸਧਾਰਨ ਜ਼ਿੰਦਗੀ ਜਿਉਂਦੇ ਹੋਏ ਲੋਕਾਂ ਦੀ ਸੇਵਾ ਕਰਾਂਗੇ, ਅਸੀਂ ਕੋਈ ਗਨਮੈਨ ਨਹੀਂ ਲਵਾਂਗੇ, ਸਾਡੇ ਕੋਲ ਗੱਡੀਆਂ ਨਹੀਂ ਹੋਣਗੀਆਂ, ਅਸੀਂ ਲੋਕਾਂ ਦੇ ਗਰਦ ਪਾਉਂਦੇ ਨਹੀਂ ਫਿਰਾਂਗੇ, ਅਸੀਂ ਕੰਮ ਕਰਕੇ ਦਿਖਾਵਾਂਗੇ। ਅੱਜ ਕੋਈ ਵੀ ਨਿਸ਼ਾਨੀ ਨਹੀਂ। ਫੋਰ ਐਗਜ਼ਾਮਪਲ, ਮੈਡੀਕਲ ਕਾਲਜ ਬਣਾਉਣ ਨੂੰ ਕਿਹਾ ਸੀ, 16 17 ਅਸੀਂ ਬਣਾਵਾਂਗੇ, ਇੱਕ ਵੀ ਬਣਿਆ ਦਿਖਾ ਦਿਓ, ਇੱਕ ਦੀ ਨੀਂਹ ਰੱਖੀ ਦਿਖਾ ਦਿਓ। ਇਹ ਸਿਰਫ ਗੱਲਾਂ, ਸਿਰਫ ਮਤਲਬ ਚੁਟਕਲਿਆਂ ਦੇ ਰੂਪ 'ਚ ਹੀ ਸਾਡੇ ਸਾਹਮਣੇ ਰਹਿ ਗਈਆਂ। ਬਹੁਤ ਸਾਨੂੰ ਇਸ ਗੱਲ ਦਾ ਅਫਸੋਸ ਹੈ। ਔਰ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ ਔਰ ਉਸੇ ਤਰ੍ਹਾਂ ਵਿਕਾਸ ਹੋਵੇ ਜਿਸ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਸਰਦਾਰ ਤੋਤਾ ਸਿੰਘ ਜੀ ਔਰ ਉਹਨਾਂ ਦੀ ਅਗਵਾਈ ਵਿੱਚ ਖਾਸ ਕਰਕੇ ਸਾਡੇ ਉਸ ਵੇਲੇ ਦੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀਤਾ ਸੀ। ਉਸੇ ਤਰ੍ਹਾਂ ਦੇ ਬਿਜਲੀ ਦੇ ਗ੍ਰਿਡ, ਉਸੇ ਤਰ੍ਹਾਂ ਦੀਆਂ ਸੜਕਾਂ, ਸਕੂਲ, ਕਾਲਜ, ਸਾਰਾ ਕੁਝ ਉਸੇ ਤਰ੍ਹਾਂ ਉਹ ਪੰਜਾਬ ਵੇਖਣਾ ਚਾਹੁੰਦੇ ਆ। ਤੇ ਆਊਗਾ ਸਮਾਂ ਜਦੋਂ ਸ਼੍ਰੋਮਣੀ ਅਕਾਲੀ ਸਰਕਾਰ 'ਚ ਫਿਰ ਇਸ ਤਰ੍ਹਾਂ ਦੇ ਕੰਮ ਕਾਰਜ ਆਰੰਭ ਹੋਣਗੇ।
ਪ੍ਰਧਾਨਗੀ ਨੂੰ ਲੈ ਕੇ ਮੁਖਾਲਫਤ ਕਿਉਂ ਹੋ ਰਹੀ ਹੈ ਜੀ?
ਵੇਖੋ ਜੀ, ਪਰਿਵਾਰ ਦੇ ਵਿੱਚ ਵੀ ਜਿਹੜੇ ਜੀ ਹੁੰਦੇ ਆ, ਕਈ ਵਾਰੀ ਉਹਨਾਂ ਦੀ ਆਪਸ ਵਿੱਚ ਪਿੱਚ ਨਹੀਂ ਬਹਿੰਦੀ ਗੀ, ਪਰ ਉਹਦੇ ਵਿੱਚ ਪਾਰਟੀ ਪ੍ਰਧਾਨ ਵੱਲੋਂ ਜਾਂ ਪਰਿਵਾਰ ਦੇ ਮੁਖੀ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਕੋਸ਼ਿਸ਼ ਜਾਰੀ ਹੈ। ਔਰ ਕਈ ਵਾਰੀ ਇਹ ਇਸ ਤਰ੍ਹਾਂ ਦੇ ਖਿਲਾਫ ਪੈਦਾ ਹੋ ਜਾਂਦੇ ਨੇ, ਸਾਰੀਆਂ ਪਾਰਟੀਆਂ 'ਚ ਹੋਏ ਆ। ਔਰ ਤੁਸੀਂ ਸਮੇਂ-ਸਮੇਂ ਦੇਖੋ, ਬਹੁਤ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਕਾਂਗਰਸ ਪਾਰਟੀ 'ਚ ਹੋਈਆਂ, ਫਿਰ ਠੀਕ ਆ, ਸਮੇਂ ਨਾਲ ਭਰ ਜਾਂਦੀਆਂ ਗੱਲਾਂ, ਪਤਾ ਨਹੀਂ ਲੱਗਦੀਆਂ, ਲੇਕਿਨ ਹੁਣ ਇਹ ਅਕਾਲੀ ਦਲ 'ਚ ਤਾਜ਼ੀਆਂ ਨੇ, ਇਸ ਕਰਕੇ ਆਪਾਂ ਨੂੰ ਦਿਸ ਰਹੀਆਂ। ਇਹ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਊਗਾ।
ਅਕਾਲ ਤਖਤ ਸਾਹਿਬ ਤੇ ਜਾਣ ਦਾ ਸੋਚਿਆ ਜੀ?
ਅਕਾਲ ਤਖਤ ਸਾਹਿਬ ਤੇ ਜਿਹੜੇ ਕੁਝ ਵਿਅਕਤੀ ਗਏ ਆ ਜੀ, ਲੀਡਰਸ ਗਏ ਆ, ਉਹਨਾਂ ਦੇ ਵਿੱਚ ਉਹਨਾਂ ਦੀ ਆਪਦੀ ਭਾਵਨਾ, ਲੇਕਿਨ ਸਾਡੀ ਸਰਵਉੱਚ ਅਦਾਲਤ ਵੀ ਹੈ ਔਰ ਸਾਡਾ ਤਖਤ ਸਾਹਿਬ ਵੀ ਹੈ। ਜੇਕਰ ਸਾਨੂੰ ਜਾਂ ਸਾਡੇ ਪਾਰਟੀ ਪ੍ਰਧਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਮਨ ਕਰਨਗੇ, ਉਹ ਸਾਡੀ ਸਰਵਉੱਚ ਕੋਰਟ ਵੀ ਹੈ, ਅਦਾਲਤ ਵੀ ਹੈ, ਉਸ ਸਮਨ ਦੇ ਮੁਤਾਬਕ ਸਾਡੇ ਪ੍ਰਧਾਨ ਸਾਹਿਬ ਜ਼ਰੂਰ ਹਾਜ਼ਰ ਹੋਣਗੇ ਔਰ ਅਸੀਂ ਨਾਲ ਜਾਵਾਂਗੇ ਸਾਰੇ ਔਰ ਅਸੀਂ ਖੁਦ ਹਾਜ਼ਰ ਹੋਵਾਂਗੇ। ਔਰ ਇਕੱਲੇ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ, ਸਾਰੇ ਜਿਨ੍ਹਾਂ ਨੇ ਚੋਣਾਂ ਲੜੀਆਂ ਔਰ ਜਿਹੜੇ ਪੰਜਾਬ ਵਿੱਚ ਚੋਣਾਂ ਲੜ ਕੇ ਜਿਸ ਤਰ੍ਹਾਂ ਵੀ 117 ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਖੜੇ ਹੋਏ ਆ, ਉਹ ਸਭ ਦੀ ਜ਼ਿੰਮੇਵਾਰੀ ਹੋਊਗੀ। ਪਰ ਇਹ ਡਿਪੈਂਡ ਕਰਦਾ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਾਨੂੰ ਸਮਨ ਕਰਦੇ ਆ ਜਾਂ ਨਹੀਂ ਕਰਦੇ। ਜੇ ਕਰਨਗੇ ਤਾਂ ਸਾਡੇ ਪਾਰਟੀ ਪ੍ਰਧਾਨ ਜਾਂ ਅਸੀਂ ਸਾਰੇ ਉੱਥੇ ਪੇਸ਼ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਮੋਗੇ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਆ, ਇਹ ਮੀਟਿੰਗ ਦੇ ਵਿੱਚ ਇਕੱਤਰ ਹੋਈ ਆ। ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਅੱਜ ਇਹ ਮੋਗੇ ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਚਾਰੋਂ ਹਲਕਾ ਇੰਚਾਰਜ ਸਾਹਿਬ ਮੱਖਣ ਸਿੰਘ ਸਾਹਿਬ, ਬਲਜਿੰਦਰ ਸਿੰਘ ਜੀ ਬਰਾੜ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਹਲਕਾ ਇੰਚਾਰਜ ਧਰਮਕੋਟ, ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਹਲਕਾ ਇੰਚਾਰਜ ਬਾਘਾ ਪੁਰਾਣਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਸਾਹਿਬ ਬਲਦੇਵ ਸਿੰਘ ਜੀ ਮਾਣੂਕੇ, ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ ਤੇ ਦਾਸ ਸੰਜੀਤ ਸਿੰਘ ਸੰਨੀ ਗਿੱਲ, ਹਲਕਾ ਇੰਚਾਰਜ ਮੋਗਾ, ਤੇ ਰਾਜਵਿੰਦਰ ਸਿੰਘ ਧਰਮਕੋਟ ਜੋ ਲੋਕ ਸਭਾ ਹਲਕਾ ਫਰੀਦਕੋਟ ਦੇ ਕੈਂਡੀਡੇਟ ਸਨ, ਉਹ ਵੀ ਮੌਜੂਦ ਨੇ ਮੀਟਿੰਗ ਦੇ ਵਿੱਚ। ਤੇ ਸ਼੍ਰੋਮਣੀ ਕਮੇਟੀ ਦੇ ਤਿੰਨੋਂ ਮੈਂਬਰ ਸਾਹਿਬ, ਸਰਦਾਰ ਤਰਸੇਮ ਸਿੰਘ ਜੀ ਰਤੀਆਂ ਸਾਹਿਬ, ਸੁਖਪ੍ਰੀਤ ਸਿੰਘ ਜੀ ਰੋਡੇ ਸਾਹਿਬ, ਬੀਬੀ ਰਾਣੀ ਕੇ ਸਾਹਿਬ, ਇਹ ਵੀ ਸਾਰੇ, ਤੇ ਸਟੇਟ ਦੀ ਜਿਹੜੀ ਬਾਡੀ ਆ, ਉਹ ਜਨਰਲ ਕੌਂਸਲ ਦੇ ਮੈਂਬਰ, ਸਟੇਟ ਦੇ ਸਲਾਹਕਾਰ ਬੋਰਡ ਆ ਜਿਹੜਾ ਸਟੇਟ ਦਾ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਮੈਂਬਰ, ਤੇ ਪੀਏਸੀ ਜਿਹੜੀ ਸਟੇਟ ਦੀ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਮੈਂਬਰ, ਇਹ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਮੋਗਾ ਡਿਸਟ੍ਰਿਕਟ ਦੀ, ਉਹ ਸਾਰੀ ਇਹ ਅੱਜ ਦੀ ਮੀਟਿੰਗ ਦੇ ਵਿੱਚ ਇਕੱਤਰ ਹੋਈ ਆ ਤੇ ਸਾਰਿਆਂ ਨੇ ਇਕਜੁੱਟਤਾ ਦੇ ਨਾਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਦੇ ਪੱਖ ਦੇ ਵਿੱਚ ਮਜ਼ਬੂਤੀ ਦੇ ਨਾਲ ਆਪਣਾ ਜਿਹੜਾ ਖੜੇ ਹੋਣ ਦਾ ਸਬੂਤ ਦੇਣ ਵਾਸਤੇ ਅੱਜ ਇਹ ਸਾਰੀ ਜਿਹੜੀ ਆ ਲੀਡਰਸ਼ਿਪ ਇੱਥੇ ਇਕੱਤਰ ਹੋਈ ਆ। ਸਾਰਿਆਂ ਲੀਡਰਾਂ ਵੱਲੋਂ ਪੂਰੇ ਠੋਸ ਤਰੀਕੇ ਦੇ ਨਾਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੀ ਮਿਹਨਤ ਨੂੰ ਸਲਾਹੁੰਦਿਆਂ, ਉਹਨਾਂ ਦੇ ਕੀਤੇ ਹੋਏ ਜਿਹੜੇ ਤਜਰਬੇ, ਜਿਹੜਾ ਉਹਨਾਂ ਦੇ ਕੋਲ ਐਕਸਪੀਰੀਅੰਸ ਆ, ਉਹਨੂੰ ਸਲਾਹੁੰਦਿਆਂ, ਤੇ ਜਿਹੜਾ ਉਹਨਾਂ ਨੇ ਵਿਕਾਸ ਦੇ ਕਾਰਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹਿੰਦਿਆਂ ਕੀਤੇ, ਉਹਨੂੰ ਸਰਾਹੁੰਦਿਆਂ, ਤੇ ਅੱਜ ਮਾੜੇ ਹਾਲਾਤ ਦੇ ਵਿੱਚ ਵੀ ਇੰਨੀ ਮਿਹਨਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਇੰਨੇ ਜੋਸ਼ ਦੇ ਨਾਲ ਤੋਰਨ ਵਾਸਤੇ, ਜਜ਼ਬਾ ਭਰਨ ਵਾਸਤੇ ਉਹਨਾਂ ਦੀ ਸਾਰਿਆਂ ਨੇ ਜਿਹੜੀ ਆ ਉਹ ਤਾਰੀਫ ਕੀਤੀ। ਮੈਂ ਇਸ ਮੀਟਿੰਗ ਦੇ ਵਿੱਚ ਇਹ ਪ੍ਰੈਸ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਮੇਂ-ਸਮੇਂ ਦੇ ਉੱਤੇ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਚਾਹੇ ਉਸ ਤੋਂ ਪਹਿਲਾਂ ਦਾ ਜਿਹੜਾ ਮੁਗਲਾਂ ਦਾ ਰਾਜ ਸੀ, ਸਿੱਖਾਂ ਦੀ ਮਾਨਸਿਕਤਾ ਨੂੰ ਕਮਜ਼ੋਰ ਕਰਨ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਨੂੰ ਢਾਹ ਲਾਉਣ ਵਾਸਤੇ, ਚਾਹੇ ਉਹ ਮੁਗਲ ਸਰਕਾਰ ਸੀ, ਚਾਹੇ ਉਹ ਅੰਗਰੇਜ਼ਾਂ ਦੀ ਸਰਕਾਰ ਸੀ, ਚਾਹੇ ਉਹ ਸੈਂਟਰ ਦੀ ਕਾਂਗਰਸ ਸਰਕਾਰ ਸੀ, ਚਾਹੇ ਉਹ ਅੱਜ ਸੈਂਟਰ ਦੀ ਬੀਜੇਪੀ ਸਰਕਾਰ ਆ, ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜ ਕੇ, ਤਰ੍ਹਾਂ ਤਰ੍ਹਾਂ ਦੇ ਬੰਦੇ ਅੱਗੇ ਕਰਕੇ ਜਿਹੜੇ ਕਿ ਪਾਰਟੀ ਨੂੰ ਢਾਹ ਲਾਉਣ ਦੀ ਸੋਚ ਦੇ ਨਾਲ ਭਰਮ ਭੁਲੇਖੇ ਜਿਹੜੇ ਆ ਪੈਦਾ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ। ਇਹੋ ਜਿਹੇ ਲੀਡਰਾਂ ਨੂੰ, ਇਹੋ ਜਿਹੇ ਲੋਕਾਂ ਨੂੰ ਅੱਗੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਨੀਤੀਆਂ ਸਮੇਂ ਦੀਆਂ ਸਾਰੀਆਂ ਸਰਕਾਰਾਂ ਨੇ ਜਿਹੜੀਆਂ ਘੜੀਆਂ, ਕਿਉਂਕਿ ਸਮੇਂ ਦੀ ਸਰਕਾਰ ਪਾਵਰਫੁੱਲ ਹੁੰਦੀ ਆ। ਅੱਜ ਦੀ ਘੜੀ ਉਹਨਾਂ ਦੇ ਕੋਲੇ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਚਾਹੇ ਇਲੈਕਟ੍ਰੋਨਿਕ, ਚਾਹੇ ਪ੍ਰੈਸ ਮੀਡੀਆ, ਉਹਨਾਂ ਦੇ ਮੁਤਾਬਕ ਅੱਜ ਚੱਲ ਰਿਹਾ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਤਾਕਤਾਂ, ਚਾਹੇ ਉਹ ਪੰਜਾਬ ਦੀ ਸਟੇਟ ਗਵਰਨਮੈਂਟ ਆ, ਚਾਹੇ ਉਹ ਸੈਂਟਰ ਦੀ ਗਵਰਨਮੈਂਟ ਆ, ਚਾਹੇ ਉਹ ਕਾਂਗਰਸ ਪਾਰਟੀ ਆ, ਸਾਰੀਆਂ ਭਰਮ ਭੁਲੇਖੇ ਜਿਹੜੇ ਪਾ ਰਹੀਆਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਮਜ਼ਬੂਤ ਲੀਡਰ ਆ, ਇਹ ਇੱਕ ਠੋਸ ਤਰੀਕੇ ਦੀ ਅਗਵਾਈ ਦੇ ਸਕਦੇ ਨੇ ਕੌਮ ਨੂੰ, ਇੱਕ ਵਧੀਆ ਵਿਜ਼ਨ ਦੇ ਨਾਲ, ਵਧੀਆ ਸੋਚ ਦੇ ਨਾਲ, ਮਿਹਨਤ ਦੇ ਨਾਲ ਕੌਮ ਨੂੰ ਚੜ੍ਹਦੀ ਕਲਾ ਵੱਲ ਲਿਜਾ ਸਕਦੇ ਆ। ਇਹ ਉਹ ਲੀਡਰ ਆ ਜਿਹੜੇ ਅੱਜ ਪੰਜਾਬ ਦੇ ਯੂਥ ਨੂੰ ਇਕਮੁੱਠ ਕਰਕੇ, ਇੱਕ ਪੰਜਾਬ ਦੇ ਯੂਥ ਨੂੰ ਸਮਝਾ ਕੇ ਕਿ ਉਹਨਾਂ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ, ਕੌਮ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ, ਇਹ ਦੁਬਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਸਕਦੇ ਆ। ਇਹਨਾਂ ਦੀ ਇਸ ਕਾਮਯਾਬੀ ਨੂੰ ਰੋਕਣ ਵਾਸਤੇ, ਇਹਨਾਂ ਦੇ ਇਹਨਾਂ ਵਾਧੇ ਸਟੈਪਾਂ ਨੂੰ ਰੋਕਣ ਵਾਸਤੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਭੁਲੇਖੇ ਪਾ ਰਹੀਆਂ ਤੇ ਉਹਨਾਂ ਦੀ ਸੋਚ ਨੂੰ ਦਰਸਾਉਂਦੇ ਲੋਕ ਅੱਗੇ ਆਏ ਆ। ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਿਆ ਜਾਵੇ, ਚਾਹੇ ਉਹ ਪਿਛਲੀਆਂ ਸ਼੍ਰੋਮਣੀ ਕਮੇਟੀ ਦੀ ਚੋਣ ਦੇ ਸਮੇਂ, ਪ੍ਰਧਾਨ ਦੀ ਚੋਣ ਦੇ ਸਮੇਂ, ਚਾਹੇ ਪਹਿਲਾਂ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ ਦੇ ਸਮੇਂ, ਪਤਾ ਹੀ ਆ ਕਿਹੜਾ ਕਿਹੜਾ ਲੀਡਰ ਕਿੱਥੇ ਕਿੱਥੇ ਖੜਾ ਸੀ। ਤੇ ਅੱਜ ਉਹ ਲੀਡਰ ਜਿਹੜੇ ਆ ਇਕੱਤਰ ਹੋ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹਨੂੰ ਕਮਜ਼ੋਰ ਕਰਨ ਦੀ ਨੀਅਤ ਦੇ ਨਾਲ ਕੀ ਉਹ ਕਾਰਵਾਈ ਕਰ ਰਹੇ ਲੋਕਾਂ ਦੇ ਸਾਹਮਣੇ ਆ।
ਅੱਜ ਮੋਗੇ ਵਿਖੇ ਮੋਗੇ ਜ਼ਿਲ੍ਹੇ ਦੇ ਚਾਰੇ ਵਿਧਾਨ ਸਭਾ ਹਲਕਿਆਂ ਦੀ ਅਹਿਮ ਮੀਟਿੰਗ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ ਉਹਨਾਂ ਦੇ ਸੱਦੇ ਪੱਤਰ ਦੇ ਉੱਤੇ ਕੀਤੀ ਗਈ ਹੈ, ਜਿਸ ਵਿੱਚ ਚਾਰੇ ਵਿਧਾਨ ਸਭਾ ਹਲਕੇ ਦੇ ਮਾਨਯੋਗ ਹਲਕਾ ਇੰਚਾਰਜ ਸਾਹਿਬਾਨ ਔਰ ਚਾਰੇ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਸਰਕਲ ਪ੍ਰਧਾਨ ਔਰ ਵਰਕਿੰਗ ਕਮੇਟੀ ਮੈਂਬਰ ਸਾਹਿਬਾਨ, ਜਨਰਲ ਬਾਡੀ ਦੇ ਮੈਂਬਰ ਸਾਹਿਬਾਨ, ਸਾਰੇ ਹੀ ਮੇਨ ਕਰੀਮ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਸਾਰਿਆਂ ਨੇ ਭਾਗ ਲਿਆ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸਾਰਿਆਂ ਦੀ ਰਾਏ ਦੇ ਨਾਲ ਸਾਰਿਆਂ ਨੇ ਇੱਕੋ ਵਿਸ਼ਵਾਸ ਪ੍ਰਗਟਾਇਆ ਕਿ ਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਨੂੰ ਸਾਰਿਆਂ ਨੇ ਕਬੂਲਿਆ ਔਰ ਉਹਨਾਂ ਦੇ ਵਿੱਚ ਪੂਰਨ ਆਸਥਾ ਤੇ ਵਿਸ਼ਵਾਸ ਉਹਨਾਂ ਦੇ ਵਿੱਚ ਪ੍ਰਗਟਾ ਕੇ ਉਹਨਾਂ ਦੇ ਨਾਲ ਚਟਾਨ ਵਾਂਗੂ ਖੜਨ ਦਾ ਅੱਜ ਪ੍ਰਣ ਕੀਤਾ। ਇਸ ਤੋਂ ਇਲਾਵਾ ਸਾਰੇ ਹੀ ਵਰਕਰ ਸਾਹਿਬਾਨਾਂ ਨੇ ਰਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਦੇ ਲਈ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਔਰ ਬਹੁਤ ਕੀਮਤੀ ਸੁਝਾਅ ਸਾਰਿਆਂ ਨੇ ਦਿੱਤੇ ਹੈ ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਦੇ ਜਿੰਨੇ ਵੀ ਇੱਥੇ ਡੈਲੀਗੇਟ ਇੱਥੇ ਪਹੁੰਚੇ ਇਸ ਮੀਟਿੰਗ ਤੇ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਵਿੱਚ ਆਪਦੀ ਪੂਰਨ ਵਿਸ਼ਵਾਸ ਔਰ ਪੂਰਨ ਉਹਨਾਂ ਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਪ੍ਰਗਟ ਕੀਤਾ।
ਰਾਜਵਿੰਦਰ ਜੀ, ਜ਼ਿੰਮੇਵਾਰੀ ਤਾਂ ਸਾਰਿਆਂ ਦੀ ਬਣਦੀ ਹੈ ਨਾ। ਜਦੋਂ ਟਿਕਟਾਂ ਦੀ ਵੰਡ ਹੋਈ ਸੀ, ਸਾਰੀ ਕੋਰ ਕਮੇਟੀ ਬੈਠੀ ਸੀ, ਫਿਰ ਇਕੱਲੇ ਪ੍ਰਧਾਨ ਨੂੰ ਦੋਸ਼ੀ ਕਿਉਂ ਠਹਿਰਾਇਆ ਜਾ ਰਿਹਾ?
ਜ਼ਿੰਮੇਵਾਰੀ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜ਼ਿੰਮੇਵਾਰੀ ਸਾਡੀ ਇਕਾਈ ਲੈਵਲ ਤੋਂ ਬਣਦੀ ਹੈ, ਸਾਡੇ ਸਰਕਲ ਲੈਵਲ ਤੋਂ ਬਣਦੀ ਹੈ, ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਹਲਕਾ ਇੰਚਾਰਜ ਸਾਹਿਬਾਨ ਦੀ ਬਣਦੀ ਹੈ, ਸਰਕਲ ਪ੍ਰਧਾਨਾਂ ਦੀ ਬਣਦੀ ਹੈ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਆਪੋ ਆਪਣੀ ਜਗ੍ਹਾ ਦੇ ਉੱਤੇ। ਪਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੂੰ ਨਿਸ਼ਾਨਾ ਇਸ ਕਰਕੇ ਬਣਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਪਾਰਟੀ ਦੇ ਸਿਧਾਂਤਾਂ ਨੂੰ ਮੁੱਖ ਰੱਖਿਆ। ਉਹਨਾਂ ਨੇ ਕਿਸੇ ਵੀ ਸੈਂਟਰ ਦੀ ਪਾਰਟੀ ਦੇ ਨਾਲ, ਖਾਸ ਤੌਰ ਤੇ ਬੀਜੇਪੀ ਦੇ ਨਾਲ ਉਹਨਾਂ ਨੇ ਅਲਾਇੰਸ ਨਹੀਂ ਕੀਤਾ ਔਰ ਇਸੇ ਕਾਰਨ ਹੀ ਕੁਝ ਲੀਡਰ ਨਾਰਾਜ਼ ਹੋ ਕੇ ਜਿਹੜੇ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਆ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਖਿਲਾਫ ਉਹਨਾਂ ਨੇ ਮੋਰਚਾ ਜਿਹੜਾ ਉਹ ਖੋਲ੍ਹਿਆ। ਪਰ ਮੈਂ ਇਸ ਗੱਲ ਦੀ ਘੋਰ ਨਿੰਦਾ ਕਰਦਾ ਕਿਉਂਕਿ ਜਿਨ੍ਹਾਂ ਨੇ ਰਾਜ ਭਾਗ ਹੰਢਾਇਆ, ਐਡੇ ਉੱਚੇ ਅਹਿਮ ਅਹੁਦੇ ਹੰਢਾਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਅੱਜ ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਘਟਿਆ ਤਾਂ ਅੱਜ ਉਹ ਸਾਥ ਛੱਡ ਗਏ। ਪਰ ਮੈਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਦਰਿਆਦਿਲੀ ਦਾ ਇਸ ਕਰਕੇ ਵੀ ਮੈਂ ਧੰਨਵਾਦ ਕਰਦਾ, ਇਸ ਕਰਕੇ ਵੀ ਉਹਨਾਂ ਦੀ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਅੱਜ ਵੀ ਉਹਨਾਂ ਨੂੰ ਕਿਹਾ ਹੈ ਕਿ ਜਿਹੜੀ ਵੀ ਗੱਲ ਕਰਨੀ ਹੈ ਪਾਰਟੀ ਦੇ ਪਲੇਟਫਾਰਮ ਤੇ ਬੈਠ ਕੇ ਗੱਲ ਕਰੋ, ਲੋਕਾਂ ਵਿੱਚ ਜਾ ਕੇ ਜਾਂ ਬਾਹਰ ਸੋਸ਼ਲ ਮੀਡੀਆ ਦੇ ਰਾਹੀਂ ਪਾਰਟੀ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ।